ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦੀ ਹਾਂ ਕਿ ਆਪ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਆਪ ਦੀ ਚੜ੍ਹਦੀ ਕਲਾ ਹੀ ਰੱਖੇ, ਸੱਚੇ ਸਤਿਗੁਰ। ਲਓ ਜੀ, ਮੈਂ ਆਹ ਜੋ ਸ਼ਬਦ ਲਿਖ ਰਹੀ ਹਾਂ, ਇਹ ਸ਼ਬਦ ਮੈਂ ਘਰੇ ਸੁਣਿਆ ਸੀ। ਜਦੋਂ ਮੈਂ ਸੁਣਿਆ ਸੀ ਤੇ ਮੈਨੂੰ ਬਹੁਤ ਆਨੰਦ ਆਇਆ ਤੇ ਮੇਰੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਮੈਂ ਇਹ ਜਿਹੜਾ ਸ਼ਬਦ ਆ, ਇਹਨੂੰ ਘਰੇ ਹੀ ਮੈਂ ਬੋਰਡ ਦੇ ਉੱਤੇ ਲਿਖ ਕੇ ਤੇ ਆਪਣੇ ਘਰੇ ਰੱਖਾਂ। ਤੇ ਫਿਰ ਮੈਨੂੰ ਇਹ ਫੱਟੀ ਮਿਲੀ। ਇਹਦੇ ਉੱਤੇ ਮੈਂ ਪਹਿਲਾਂ ਇਹਨੂੰ ਸਾਫ਼ ਕੀਤਾ, ਧੋ ਕੇ ਸਾਫ਼ ਕਰਕੇ ਫਿਰ ਮੈਂ ਇਹਦੇ ਉੱਤੇ ਕੱਚੀ ਪੈਨਸਲ ਦੇ ਨਾਲ ਲਿਖਣੀ ਕੀਤੀ। ਪਰ ਪਹਿਲੀ ਵਾਰ ਮੈਂ ਇਹ ਲਿਖ ਰਹੀ ਹਾਂ, ਮੈਂ ਕਦੀ ਨਹੀਂ ਲਿਖਿਆ। ਫਿਰ ਉੱਤੇ ਮੈਂ ਇਹਦੇ ਰੰਗ ਭਰਿਆ ਹੈ। ਰੰਗ ਭਰ ਕੇ ਹੁਣ ਇਹਨੂੰ ਮੈਂ ਕੰਪਲੀਟ ਕਰ ਰਹੀ ਹਾਂ। ਤੇ ਵੇਖੋ, ਮੈਨੂੰ ਪੂਰੀ ਅਜੇ ਜਾਂਚ ਵੀ ਨਹੀਂ ਹੈ, ਮੈਂ ਦੁਬਾਰਾ ਦੁਬਾਰਾ ਬਰੱਸ਼ ਉੱਤੇ ਫੇਰ ਰਹੀ ਹਾਂ ਕਿ ਮੈਨੂੰ ਲਿਖਣਾ ਵੀ ਨਹੀਂ ਪੂਰਾ ਆਉਂਦਾ, ਪਰ ਕੋਸ਼ਿਸ਼ ਕਰਦੀ ਪਈ ਹਾਂ ਕਿ ਮੈਂ ਇਹ ਕੰਪਲੀਟ ਕਰ ਲਵਾਂ। ਦੇਖੋ ਜੀ, ਇਸ ਤਰ੍ਹਾਂ ਦੀ ਲਿਖਾਈ ਆਈ ਹੈ ਉੱਪਰ। ਪੂਰਾ ਹੋ ਗਿਆ। ਹੁਣ ਇਹਨੂੰ ਮੈਂ ਆਪਣੇ ਘਰ ਦੇ ਵਿੱਚ ਦੀਵਾਰ ਦੇ ਨਾਲ ਲਾ ਕੇ ਰੱਖਣਾ, ਕਿਉਂਕਿ ਪਰਮਾਤਮਾ ਮਾੜੇ ਸਾਏ ਤੋਂ ਦੂਰ ਰੱਖੇ, ਮਾੜੀਆਂ ਸ਼ਕਤੀਆਂ ਘਰ ਦੇ ਵਿੱਚੋਂ ਦੂਰ ਕਰੇ, ਦੁੱਖ ਦਲਿੱਦਰ ਦੂਰ ਕਰੇ ਸੱਚੇ ਸਤਿਗੁਰੂ।